ਕਿੱਕਲੀਆਂ ਤਾਂ ਇਹਨਾਂ ਦੀ ਪੈ ਗਈਆਂ ਹੋਣਾ ਕਿਕਰੀਆਂ ਕਾਦੀਆਂ ਸਹਾਰਦੀਆਂ ਹੁਣ ਤਾਂ ਕਿਕਲੀ ਕਲੀਰ ਦੀ ਹੁਣ ਤਾਂ ਕਿਕਲੀ ਕਲੀਰ ਦੀ ਗੱਲ ਬਣਦੀ ਨਹੀਂ ਸੁਖਵੀਰ ਦੀ ਠੀਕ ਹੈ ਨਾ ਚਿੱਟਾ ਮੇਰੇ ਭਾਈ ਦਾ ਉਹਨੂੰ ਆਪ ਹੀ ਫਸਾਈਦਾ ਹੁਣ ਉਹਦੇ ਨਾਲ ਮੁਲਾਕਾਤ ਕਰਨ ਨਾ ਭੇਜਾਈਦਾ ਇਹ ਹੈ ਕੋਈ ਨਹੀਂ ਬੰਦੀ ਨਾ ਦਰ ਦਰ ਸੁਬੀਰਾਂ ਜਿੰਦਾਬਾਦ ਸੁਬੀਰਾਂ ਤੁਹਾਡਾ ਜਿਹੜਾ ਜੋਸ਼ ਦੇਖ ਕੇ ਅੱਜ ਮੈਨੂੰ ਦੇਖੋ ਪਤਾ ਕੀ ਹੈ ਮੈਨੂੰ ਕਈ ਵਾਰੀ ਅੱਜ ਵੀ ਬਹੁਤ ਸਾਰੇ ਫੋਨ ਆਏ ਕਹਿੰਦੇ ਜੀ ਅੱਜ ਤੱਕ ਫਿਰ ਘਰੇ ਆਉਂਗੇ ਮੈਂ ਕਹਿੰਦਾ ਜੀ ਜਿਹੜੇ ਕੰਮ ਚ ਪੈ ਗਏ ਨਾ ਇਹ ਘਰੇ ਬੈਠਣ ਵਾਲਾ ਕੰਮ ਨਹੀਂ ਹੈ ਦਾ ਉਹ ਤਾਂ ਇਹ ਇਹ ਮੈਂ ਕਹਿਆ ਜੀ ਜਦੋਂ ਲੋਕ ਨਹੀਂ ਸਾਡੇ ਕਰਕੇ ਸੌਂਦੇ ਫਿਰ ਅਸੀਂ ਉਹਨਾਂ ਕਰਕੇ ਕਿਵੇਂ ਸੌ ਜਾਾਂਗੇ ਅਸੀਂ ਲੋਕਾਂ ਦੇ ਨਾਲ ਹਰ ਵਕਤ ਨਾਲ ਆ ਕੋਈ ਦਿਨ ਹੋਵੇ ਕੋਈ ਤਿਆਰ ਹੋਵੇ ਜਿੱਥੇ ਲੋਕ ਖੜੇ ਨੇ ਅਸੀਂ ਨਾਲ ਲੋਕਾਂ ਦੇ ਖੜਾਂਗੇ ਸੋ ਅਸੀਂ ਅੱਜ ਇੱਥੇ ਆਏ ਆ ਇਹ ਕਹਿਣ ਲਈ ਆਏ ਆ ਕਿ ਤੁਹਾਡੇ ਤੇ ਬਹੁਤ ਮਾਣ ਹੈ ਸਾਨੂੰ ਤੁਹਾਡੇ ਤੇ ਯਕੀਨ ਹੈ ਸਾਨੂੰ ਬਾਕੀ ਆਪਾਂ ਲੜਨਾ ਨਹੀਂ ਕੋਈ ਇੱਕ ਮਿੰਟਾ ਕੁ ਮੁੰਡਾ ਚ ਵੀ ਨਹੀਂ ਲੜਨਾ ਜੇ ਕੋਈ ਕਹਿੰਦਾ ਨਾ ਵੀ ਤੁਸੀਂ ਹਾਰੋਗੇ ਕਹਾਂ ਧੰਨਵਾਦ ਜੀ ਕਹਾਂ 14 ਤਰੀਕ ਨੂੰ ਦੇਖ ਲਾਂਗੇ ਬਸ ਐਨਾ ਕਹਿੰਦੇ ਕੋਣ ਲੜਨਾ ਪੈਦਾ ਦੇਖੋ ਇਹ ਤਾਂ ਲੜਨ ਨੂੰ ਫਿਰਦੇ ਆ ਇਹ ਤਾਂ ਲੜਨ ਨੂੰ ਫਿਰਦੇ ਪਤਾ ਕੀ ਅਜ ਕੋ ਜਿਹੜਾ ਮਾੜਾ ਪਹਿਲਵਾਨ ਹੁੰਦਾ ਉਹਨੂੰ ਪਤਾ ਹੁੰਦਾ ਮੈਂ ਅੱਜ ਟਹਿ ਜਾਣਾ ਜਦੋਂ ਉਹਨੂੰ ਪਤਾ ਹੁੰਦਾ ਮੈਂ ਥੱਕਿਆ ਪਿਆ ਮੈਂ ਟਹਿ ਜਾਣਾ ਹੁਣ ਮੈਂ ਹਾਰ ਜਾਣੀ ਛਿੰਝ ਉਹਨਾਂ ਦੂਜੇ ਪਹਿਲਵਾਨ ਦੇ ਪੰਨ ਤੇ ਦੰਦੀ ਵੱਢਣ ਲੱਗ ਜਾਂਦਾ ਕਦੇ ਉਹਨੂੰ ਉਹਦੇ ਉਈ ਘਰੂਟ ਮਾਰਨ ਲੱਗ ਜਾਂਦਾ ਇਹ ਤਾਂ ਘਰੂਟਾ ਘਰਟਾ ਤੇ ਆਏ ਹੋਏ ਹਾਂ ਹੁਣ ਵੀ ਇਹਨਾਂ ਨੂੰ ਯਾਰ ਕਿਵੇਂ ਭੜਕਾਈਏ ਆਪਾਂ ਭੜਕਰਾਣੀ ਬਿਲਕੁਲ ਸ਼ਾਂਤ ਰਹਿਣਾ ਨੌਜਵਾਨ ਮੁੰਡੇ ਸਾਡੇ ਸਾਥ ਸ਼ਾਂਤ ਰਹਿਣਾ ਕੁਝ ਸੋਸ਼ਲ ਮੀਡੀਆ ਤੇ ਨਹੀਂ ਲੜਨਾ ਕਿਤੇ ਇੱਥੇ ਆਉਂਦੇ ਹੋਣ ਜਾਂਦੇ ਹੋਣ ਪਰਾਂ ਦੀ ਲੰਘ ਜਾਓ ਮੇਰੇ ਮੱਥੇ ਲੱਗੇ ਮਾੜੇ ਯਾਰ ਆ ਹੁਣ ਤੁਸੀਂ ਦੇਖ ਲਓ ਆ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਚੜ ਜਾਣ ਸਾਰ 11 ਤਰੀਕ ਨੂੰ ਨਾ ਧੋਕ ਕੇ ਬਾਈਕਰੂ ਦਾ ਨਾਮ ਲੈ ਕੇ ਜਾਣ ਸਾਰ ਚੜੂ ਵਾਲਾ ਚੋਣ ਨਿਸ਼ਾਨ ਧੱਕ ਕੇ ਆ ਜਾਓ ਵਾਪਸ ਹੋਰ ਇੱਧਰ ਉੱਧਰ ਵਾਲੇ ਚੋਣ ਨਿਸ਼ਾਨ ਦੇਖਿਓ ਬੇਨਾ ਨਹੀਂ ਤਾਂ ਚਿੱਟਾ ਜਾਂ ਕਾਲਾ ਮੋਤੀਆ ਉਤਰ ਸਕਦਾ ਅੱਖਾਂ ਚ ਐਡੇ ਐਡੇ ਨੈਸ਼ ਨੇ ਹਾਂ ਇਹ ਦੱਸ ਦਿਓ ਮੈਨੂੰ ਕਿਤੇ ਕਿਤੇ ਮਾਂ ਮਾਂ ਭੈਣਾਂ ਨੂੰ ਵੀ ਦੱਸ ਦਿਓ ਕਿਤੇ ਇੰਨੀਆਂ ਕਰਾ ਲਈਏ ਇਹਨਾਂ ਨੇ ਸਾਰਾ ਪੰਜਾਬ ਲੁੱਟ ਕੇ ਖਾ ਲਿਆ ਇਹਨਾਂ ਨੇ ਬਸ 11 ਤਰੀਕ ਨੂੰ ਵੋਟਾਂ ਪਾਉਣੀਆਂ 11 ਤਰੀਕ ਤੱਕ ਦੇਖੋ ਆਪਾਂ ਜਿੰਨਾ ਚਿਰ ਰੀਵਨ ਚ ਨਹੀਂ ਵੱਜਦੇ ਉਹਨਾਂ ਚਿਰ ਆਪਾਂ ਇਹ ਨਹੀਂ ਸਮਝਣਾ ਕਿ ਜਿੱਤ ਕੇ ਜਾਂ ਕੋਈ ਹੋਰ ਦੇਖੋ ਹਰੇਕ ਪਾਰਟੀ ਨੂੰ ਆਪਣਾ ਆਪਣਾ ਹੱਕ ਹੈ ਜ਼ੋਰ ਲਾਉਣ ਦਾ ਜਿਵੇਂ ਮਰਜੀ ਜਿਹੜੇ ਮਰਜੀ ਤਰੀਕੇ ਜੋ ਕਾਨੂੰਨ ਦੇ ਬਿਤਾਵ ਕੋ ਉਹਨਾਂ ਨੂੰ ਖੁੱਲ ਮਿਲੀ ਹੈ ਉਹਦੇ ਨਾਲ ਕੋਈ ਕਰਨ ਪ੍ਰਚਾਰ ਕਿਸੇ ਤੇ ਨਿੱਜੀ ਤੌਰ ਤੇ ਨਾ ਕੋਈ ਕਮੈਂਟ ਕਰਨ ਤੇ 11 ਤਰੀਕ ਨੂੰ ਵੋਟਾਂ ਪਾ ਕੇ 14 ਤਰੀਕ ਨੂੰ ਇਹੋ ਜਿਹੇ ਵੇਲੇ ਤੱਕ ਤਾਂ ਕੰਮ ਨਿਬੜ ਜਾਵੇ ਕਿਉਂਕਿ ਇੱਕੋ ਪਾਸੇ ਆਈਆਂ ਵੋਟਾਂ ਗਿਣਨੀਆਂ ਹੋਣਗੀਆਂ ਦੂਜੇ ਪਾਸੇ ਤਾਂ ਹੋਣੀ ਹੀ ਨਹੀਂ ਠੀਕ ਹੈ ਨਾ ਸੋ ਇਸ ਕਰਕੇ ਮੈਨੂੰ ਚੰਗਾ ਲੱਗ ਰਿਹਾ ਥੋੜਾ ਬਹੁਤ دیر ਬਾਅਦ ਮੈਂ ਮਤਲਬ ਇਸ ਇਲਾਕੇ 'ਚ ਆਇਆ ਤੇ ਤੁਸੀਂ ਤਾਂ ਮੈਨੂੰ ਤਾਂ ਇਹ ਵੀ ਕਹਿ ਦਿੰਦੇ ਨੇ ਕਹਿੰਦੇ ਤੁਹਾਨੂੰ ਆਉਣ ਦੀ ਲੋੜ ਨਹੀਂ ਮੈਂ ਕਿਹਾ ਨਹੀਂ ਯਾਰ ਮੈਨੂੰ ਮੈਨੂੰ ਤਾਂ ਆਪਣੇ ਆਪ ਨੂੰ ਬਹੁਤ ਵਧੀਆ ਲੱਗਦਾ ਲੋਕਾਂ ਨੂੰ ਮਿਲ ਕੇ ਜੇ ਮੈਂ ਦੋ ਦੋ ਦਿਨ ਘਰੇ ਰਹਿ ਲਾਂ ਜਾਂ ਦੋ ਚੋ ਦੋ ਚਾਰ ਦਿਨ ਲੋਕਾਂ ਨੂੰ ਨਾ ਮਿਲਾਂ ਮੈਨੂੰ ਐ ਲੱਗਣ ਲੱਗ ਜਾਂਦਾ ਮੈਂ ਧਰਤੀ ਤੇ ਬੋਝਾਂ ਕਿਉਂਕਿ ਲੋਕਾਂ ਨੂੰ ਮਿਲੇ ਬਿਨਾ ਸਾਡਾ ਸਰਦਾ ਹੀ ਨਹੀਂ ਤੇ ਇਹ ਇਹ ਬਣਾਤੇ ਹੈ ਮੰਤਰੀ ਮੁੱਖ ਮੰਤਰੀ ਤੁਸੀਂ ਬਣਾਤੇ ਕਾਂਗਰਸੀ ਕਾਲੀ ਸੀਐਮ ਹੌਸ ਦੇ ਅੰਦਰੋਂ ਕੁੰਡੇ ਬੰਦ ਕਰ ਲਏ ਕਹਿੰਦੇ ਪਬਲਿਕ ਨਾ ਆ ਜੇ ਕੁੰਡੇ ਲਾ ਦੋ ਅੰਦਰੋਂ ਲਾਤੇ ਕੈਪਟਨ ਸਾਹਿਬ ਨੇ ਲਾ ਲਏ ਬਲ ਸਾਹਿਬ ਨੇ ਲਾ ਲਏ ਸੁਖਵੀਰ ਹੋਰੀ ਸਾਹਿਬ ਆਪਦੇ ਉੱਤੇ ਮੈਲਾ ਜਿ ਵੜ ਗਏ ਤੇ ਪੌਣੇ ਪੰਜ ਸਾਲ ਬਾਅਦ ਸਾਰਾ ਆਏ ਉਹ ਕਹਿੰਦੇ ਜੀ ਵੋਟਾਂ ਮੰਗਣ ਦਾ ਟਾਈਮ ਆ ਗਿਆ ਲੋਕਾਂ ਕੋਲ ਜਾਣਾ ਪੈਣਾ ਕਹਿੰਦੇ ਖੋਲੋ ਗੇਟ ਫਿਰ ਗੇਟ ਖੋਲ ਲਿਆ ਪਰ ਦਰਵਾਜ਼ਾ ਨਾ ਖੁੱਲੇ ਉਹ ਕੁੰਡਾ ਤਾਂ ਖੋਲ ਲਿਆ ਦਰਵਾਜ਼ਾ ਨਾ ਖੁੱਲੇ ਉਹ ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ ਮੀਨੂ ਵੀ ਪਏ ਨੇ ਕਾਫੀ ਕਦੇ ਨਹੀਂ ਲੱਕੜਤਾ ਨਹੀਂ ਬੁੱਲੀ ਥੱਲੇ ਪੇੜ ਲਹਿ ਗਈ ਅਸੀਂ ਬਿੱਲ ਐ ਕਹਿੰਦੇ ਕੋ ਖੁੱਲਦਾ ਕਿਉਂ ਨਹੀਂ ਬਾਅਦ ਪਤਾ ਲੱਗਿਆ ਕਿਸੇ ਅਫਸਰ ਨੇ ਬਾਹਰੋਂ ਦੱਸਿਆ ਇਹ ਕਹਿੰਦਾ ਜੀ ਲੋਕ ਬਾਹਰੋਂ ਲਾ ਗਏ ਉਹ ਕਹਿੰਦੇ ਅੰਦਰ ਹੀ ਰੋ ਹੁਣ ਤੁਸੀਂ ਹੁਣ ਉੱਥੇ ਹੀ ਬੈਠੇ ਨੇ ਤਾਂ ਇਹੇ ਆਪਣੇ ਨਾਲ ਹੱਥ ਮਿਲਾ ਕੇ ਬਾਅਦ ਸ਼ੈਂਪੂਆਂ ਨਾਲ ਹੱਥ ਧੋਣ ਵਾਲੇ ਵੀ ਖੁਰਕਣਾ ਪੈ ਜਾਓਏ ਕਿਤੇ ਇਹ ਕਿੱਥੋਂ ਤੁਹਾਡੇ ਨਾਲ ਜੱਫੀਆਂ ਪਾਉਣਗੇ ਇਹ ਕਿਤੇ ਇਹਨਾਂ ਨੇ ਪਸੀਨਾ ਦੇਖਿਆ ਹੋਵੇ ਕਦੇ ਤਾਂ ਪਤਾ ਲੱਗੇ ਜੇ ਕਦੇ ਖੇਤ ਗਏ ਹੁਣ ਤਾਂ ਪਤਾ ਲੱਗੇ ਇਹਨਾਂ ਨੇ ਕਦੇ ਖੇਤੀ ਕੀਤੀ ਉਹਦੇ ਗਰੀਬੀਆਂ ਅਡਾਈਆਂ ਹੁਣ ਪਤਾ ਲੱਗੇ ਇਹਨਾਂ ਨੇ ਚਰੀ ਦੇ ਕੜਬ ਦੇ ਟਾਂਡੇ ਕੁੱਤਰੇ ਹੋਣ ਤਾਂ ਪਤਾ ਲੱਗੇ ਗਰੀਬੀ ਕੀ ਹੁੰਦੀ ਹੈ ਇਹ ਕਦੇ ਕੀ ਟਿਫਨ ਚ ਟਿਫਨ ਚ ਦੋ ਪਰੌਂਠੇ ਵਿਚਾਰੇ ਅੰਬ ਦਾ ਚਾਰ ਪਾ ਕੇ ਸਕੂਲ ਗਏ ਹੋਣ ਅੱਧੀ ਛੁੱਟੀ ਵੇਲੇ ਉਹ ਰੋਟੀਆਂ ਖਾਧੀਆਂ ਹੁਣ ਤਾਂ ਪਤਾ ਲੱਗੇ ਪਹਾੜਾਂ ਵਾਲੇ ਸਕੂਲਾਂ ਚ ਪੜੇ ਨੇ ਉਥੇ ਸਵੇਰੇ ਅੱਡ ਬ੍ਰੇਕਫਾਸਟ ਦੁਪਹਿਰੇ ਅੱਡ ਬ੍ਰੇਕਫਾਸਟ ਪੰਜਾਬੀ ਪੜੀ ਨਹੀਂ ਕਦੇ ਪੰਜਾਬ ਮੈਂ ਤਾਂ ਇੰਝ ਕੁਛ ਨਹੀਂ ਪੰਜਾਬੀ ਬੋਲ ਲਓ ਤੁਸੀਂ ਪੰਜਾਬੀ ਨਹੀਂ ਆਉਂਦੀ ਪੰਜਾਬੀ ਨਹੀਂ ਆਉਂਦੀ ਪਾਣੀ ਪੰਛੀ ਚੋਨਾ ਉਹ ਮੈਂ ਕਹਾ ਚੋਨਾ ਹੁੰਦਾ ਭਗਵੰਤ ਮਾਨ ਉਹ ਮੈਂ ਕਹਾ ਭਗਵੰਤ ਮਾਨ ਹੁੰਦਾ ਇਹ ਨਹੀਂ ਪੰਜਾਬ ਨਾਲ ਲਿੰਕ ਜੀ ਇਹ ਤਾਂ ਪਹਾੜੀ ਨੇ ਪਹਾੜੀ ਇਹ ਪਹਾੜਾਂ ਚੋਂ ਉੰਦੇ ਉੱਤਰ ਕੇ ਵੋਟਾਂ ਦੀ ਗੂੰਜ ਸੁਣ ਕੇ ਜੋਗੀ ਉੱਤਰ ਪਹਾੜ ਆਇਆ ਵੋਟਾਂ ਵਾਲੀ ਗੂੰਜ ਸੁਣ ਕੇ ਗੁਰੂ ਕੇ ਲਾडले ਪੌਜਾ ਖੜੀ ਐ ਪਿੱਛੇ ਜਦੋਂ ਇਹ ਆ ਲਾਡਲੀਆਂ ਫੌਜਾਂ ਆਗੀਆਂ ਨਾਲ ਪਸ ਫਿਰ ਤਾਂ ਘਾਲ ਸਤਗੁਰਾਂ ਦੇ ਮਨ ਨੂੰ ਪਾਵੇ ਵਾਹ ਜੀ ਵਾਹ ਜੀ ਵਾਹ ਸਭੀਰੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਪੈਸੇ ਪੂਸੇ ਕਮਾਉਣ ਵਾਲੇ ਕੰਮ ਛੱਡੀ ਫਿਰਦੇ ਆ ਬਹੁਤ ਬਹੁਤ ਕੰਮ ਕਈ ਵਾਰੀ ਪ੍ਰਮਾਤਮਾ ਥੋੜੇ ਤੋਂ ਇਹ ਜਿਆ ਕਰਾ ਲੈਂਦਾ ਕਿ ਬੰਦਾ ਪ੍ਰਧਾਨਗੀਆਂ ਪੈਸੇ ਮੁੱਖ ਮੰਤਰੀਆਂ ਤੋਂ ਵੀ ਉੱਪਰ ਉੱਠ ਜਾਂਦਾ ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ ਤਾਂ ਮੈਂ ਸਪੀਕਰ ਮੈਡਮ ਕੋਲੇ ਗਿਆ ਕਿ ਜੀ ਅੱਜ ਛੋਟੇ ਕੱਲ ਨੂੰ ਇੱਕ ਦਿਨ ਪਹਿਲਾਂ ਗਿਆ ਸੀ ਮੈਂ ਕਿ ਜੀ ਕੱਲ ਨੂੰ ਛੋਟੇ ਸਹਿਬਜ਼ਾਦਿਆਂ ਦੀ ਦਸੰਬਰ ਦੇ ਐਂਡ ਚ ਆਪਾਂ ਸਵਾ ਮਨਾਉਨੇ ਆ ਉੱਥੇ ਫਤਿਹਗੜ੍ਹ ਸਾਹਿਬ ਉਹਨਾਂ ਦਾ ਸ਼ਹੀਦੀ ਦਿਵਸ ਹੈ ਜੀ ਸ਼ਰਧਾਂਜਲੀ ਦਿਓ ਪਾਰਲੀਮੈਂਟ ਚੋਂ ਉਹ ਕਹਿੰਦੇ ਪਹਿਲਾਂ ਤਾਂ ਕਦੇ ਦਿੱਤੀ ਨਹੀਂ ਮੈਂ ਕਿ ਜੀ ਇਹੀ ਤਾਂ ਦੁੱਖ ਹੈ ਪਹਿਲਾਂ ਤੁਹਾਨੂੰ ਦਿੱਤੀ ਸ਼ਰਧਾਂਜਲੀ ਐਦੂ ਵੱਡੀ ਕੁਰਬਾਨੀ ਮਿਲ ਜੂਗੀ 7 ਸਾਲ ਤੇ 5 ਸਾਲ ਦੇ ਜਿਹੜੇ ਗੁਰੂ ਸਾਹਿਬ ਦੇ ਸਹਿਜਾਦੇ ਉਹਨਾਂ ਨੂੰ ਕਿੰਨੀ ਬੇਰਹਿਮੀ ਨਾਲ ਚਿੰਤਾ ਕੰਧਾ 'ਚ ਸੂਬਾ ਸਰਾਂਦ ਨੇ ਤੇ ਚਿਣਿਆ ਵੀ ਇਦਾਂ ਜਦੋਂ ਗੋਡਿਆਂ ਤੱਕ ਕੰਧਾ ਗਈ ਤਾਂ ਗੋਡੇ ਥੋੜੇ ਚੱਪਣੀ ਬਾਹਰ ਹੁੰਦੀ ਹੈ ਉਹ ਕਹਿੰਦੇ ਇੱਟ ਛੱਲਣੀ ਪੈਣੀ ਹੈ ਉਹ ਕਹਿੰਦਾ ਸੂਬਾ ਕਹਿੰਦਾ ਇੱਟ ਨਹੀਂ ਛੱਲਣੀ ਗੋਡੇ ਛਿੱਲੋ ਚਾਰੇ ਗੋਡੇ ਛਲਾ ਦੇ ਜਨਾਬ ਇਹ ਹਜੇ ਕੁਰਬਾਨੀਆਂ ਸਾਡੀਆਂ ਪਈਆਂ ਨੇ ਤੂੰ ਸ਼ਰਧਾਂਜਲੀ ਕਹਿੰਨ ਕਿੰਦੇ ਕਹਿੰਦੇ ਮੈਨੂੰ ਲਿਖ ਕੇ ਦਿਓ ਫਿਰ ਕੀ ਕਰਨਾ ਹੈ ਮੈਂ ਕਹ ਜੀ ਲਿਖ ਦਿਨਾ ਕਹਿੰਦੇ ਉਹ ਰੌਲਾ ਪਾਉਂਦੇ ਨੇ ਫਲਾਨੀ ਵਿਰੋਧੀ ਪਾਰਟੀ ਵਾਲੇ ਮੈਂ ਕਹ ਜੀ ਉਹਨਾਂ ਨੂੰ ਮੈਂ ਆਪੇ ਬਣਾ ਲੂਗਾ ਨਹੀਂ ਰੌਲਾ ਪਾਉਂਦੇ ਤੁਸੀਂ ਸ਼ਰਧਾਂਜਲੀ ਦਿਓ ਅਗਲੇ ਦਿਨ ਮੈਂ ਆਇਆ ਮੈਂ ਉਹਨਾਂ ਨੂੰ ਵੀ ਪਾਰਟੀ ਵਾਲਿਆਂ ਨੂੰ ਕਿਹਾ ਵੀ ਦੇਖੋ ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਸਭ ਜਨ ਦਾ ਸ਼ੀਦੀ ਦਿਵਸ ਹੈ ਸ਼ਰਧਾਂਜਲੀ ਦੇਣੀ ਹੈ ਤੁਸੀਂ ਰੌਲਾ ਨਾ ਪਾਓ ਸ਼ਰਧਾਂਜਲੀ ਤੋਂ ਬਾਅਦ ਮੈਂ ਤੁਹਾਡਾ ਸਾਥ ਦੇ ਦੂੰਗਾ ਤੁਹਾਡੀਆਂ ਜਿਹੜੀਆਂ ਵੀ ਮੰਗਾਂ ਨੇ ਮੈਂ ਤੁਹਾਡੇ ਨਾਲ ਖੜ੍ਹ ਜੂੰਗਾ ਉਹ ਕਹਿੰਦੇ ਠੀਕ ਹੈ ਵੀਰੋ ਪਹਿਲੀ ਵਾਰ ਹਿਸਟਰੀ ਚ ਹੋਇਆ ਕਿ ਪਾਰਲੀਮੈਂਟ ਤੋਂ ਛੋਟੇ ਸਭ ਜਨ ਦਾ ਨੂੰ ਸ਼ਰਧਾਂਜਲੀ ਦਿੱਤੀ ਗਈ ਜਿਹੜੇ ਪੰਥ ਦੇ ਨਾਂ ਤੇ ਵੋਟਾਂ ਲੰਡੇ ਰਹੇ ਆ ਹੁਣ ਤੱਕ ਜਿਹੜੇ ਬਾਬੇ ਨਾਨਕ ਦੀ ਤਕੜੀ ਕਹਿੰਦੇ ਰਿਹਾ ਆਪਦੇ ਆਲੀ ਤਕੜੀ ਨੂੰ ਉਹਨਾਂ ਨੇ ਕਦੇ ਕਦੇ ਐਪਲੀਕੇਸ਼ਨ ਵੀ ਨਹੀਂ ਦਿੱਤੀ ਬੀਬੀ ਆਰ ਜਿਓ ਪਾਈ ਹੋਵੇ ਚਲੋ ਉਹਨੇ ਰਿਜੈਕਟ ਕਰਤੀ ਹੋਵੇ ਮੰਨ ਵੀ ਆਪਦੇ ਵੱਲੋਂ ਤਾਂ ਪਾਈ ਹੋਵੇ ਨਾ ਇਹ ਵੀਰੋ ਆਪਾਂ ਬਾਬੇ ਨਾਨਕ ਦੀ ਤਕੜੀ ਸਮਝਾਂ ਬਾਬੇ ਨਾਨਕ ਦੀ ਤਕੜੀ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ ਆ ਬਾਦਲ ਕੇ ਆਲੀ ਮੇਰਾ ਮੇਰਾ ਸਭ ਕੁਝ ਮੇਰਾ ਤੋਲਦੀ ਐ ਰੇਤਾ ਵੀ ਮੇਰਾ ਬੱਸਾ ਵੀ ਮੇਰੀਆਂ ਢਾਬੇ ਵੀ ਮੇਰੇ ਬਜਰੀ ਵੀ ਮੇਰੀ ਸਭ ਕੁਝ ਮੇਰਾ ਮੇਰਾ ਤੋਲਦੀ ਇਹਨਾਂ ਵਿੱਚ ਲੱਗ ਉਹ ਹੁਣ ਕਹੀ ਜਾਂਦਾ ਸੁਖਵੀਰ ਵਾਦ ਪੰਜਾਬ ਨੂੰ ਬਚਾ ਲਓ ਉਹ ਮਾਰੇ ਕੀ ਨਹੀਂ ਸੀ ਭਾਈ ਥੋੜੇ ਤੋਂ ਬੜੀ ਮੁਸ਼ਕਲ ਨਾਲ ਤਾਂ ਬਚਾਇਆ ਪੰਜਾਬ ਤਾਂ ਬਚ ਗਿਆ ਹੁਣ ਉਹ ਨਹੀਂ ਨਹੀਂ ਮੈਨੂੰ ਵੋਟਾਂ ਪਾਓ ਪੰਜਾਬ ਨੂੰ ਬਚਾਓ ਲੈ ਦੱਸੋ ਬਸ ਕਰੋ ਭਾਈ ਬਹੁਤ ਹੋ ਗਿਆ ਯਾਰ ਕੋਈ ਕੁਝ ਕੁਝ ਛੱਡ ਦੋ ਸੱਤ ਘਰ ਤਾਂ ਕਹਿੰਦੇ ਡੈਨ ਵੀ ਛੱਡ ਦਿੰਦੀ ਛੱਡ ਦੋ ਯਾਰ ਪੰਜਾਬ ਤੇ ਰਹਿਣ ਕਰ ਲੋ ਸੋ ਵੀਰੋ ਕਮੀਆਂ ਸਾਡੇ ਚ ਨਹੀਂ ਆਉਣਗੀਆਂ ਪਰ ਇਨਸਾਨ ਕੋਈ ਵੀ ਬੰਦਾ ਸੌਲਕ ਕਰਨ ਸਪੂਰਨ ਨਹੀਂ ਹੁੰਦਾ ਕਮੀਆਂ ਰਹੀਆਂ ਹੋਣਗੀਆਂ ਪਰ ਅਸੀਂ ਤੁਹਾਡੇ ਨਾਲ ਮਿਲ ਕੇ ਚੱਲਦੇ ਆਂ ਓਏ ਕੋਈ ਕਮੀ ਰਹੀ ਹੋਵੇ ਸਾਨੂੰ ਰੋਕ ਲਿਓ ਮੋਢਾ ਫੜ ਕੇ ਬਾਹ ਫੜ ਕੇ ਵੀ ਇੱਥੇ ਗੱਲ ਤਾਂ ਕੱਕਾ ਆਇ ਕਰ ਲੋ ਇਹਨਾਂ ਨੂੰ ਮਿਲ ਸਕਦੇ ਆਂ ਪਾਈ ਤਾਂ ਦੇ ਇਹ ਕਦੇ ਆਉਂਦੇ ਆ ਕਦੇ ਇਹਨਾਂ ਨੂੰ ਨਹੀਂ ਮਿਲ ਸਕਦੇ ਇਹ ਹਜੇ ਤੂੰ ਪੰਜ ਖੜਦੇ ਨਹੀਂ ਓ ਨੋ ਟੈਂਪਰੇਚਰ ਇਜ਼ ਟੂ ਹਾਈ ਇਹ ਟੈਂਪਰੇਚਰ ਪੁੱਛ ਕੇ ਬਾਹਰ ਨਿਕਲਦੇ ਯਾਰ ਇਹ ਕੀ ਰੀਸ ਕਰਦਗੇ ਸਾਡੀ ਇਹ ਤਾਂ ਐਨੇ ਇੰਨੀ ਤੋਂ ਪਛਾਹ ਨਹੀਂ ਸਕਦੇ ਕਮਲਾ ਜਾਂਦੇ ਨੇ ਗਾਮਲੇ ਵਾਲੇ ਫੁੱਲ ਨੇ ਹੈ ਆਪਾਂ ਬੋਰਾਂ ਖੇਂਦੇ ਵਾਲੇ ਆਪਾਂ ਤਾਂ 24 ਘੰਟੇ ਐਂ ਘਾਤ ਰਹੇ ਹਾਂ ਮਸਤ ਮਲੰਗੀ ਇੱਥੇ 10 ਮਿੰਟ 10 ਮਿੰਟ ਐਂਬੂਲੈਂਸ ਭਾ ਕੇ ਲੈ ਕੇ ਜਾਣੇ ਪੈਣਗੇ ਮੇਂ ਚੱਕਰ ਆ ਗਿਆ ਚੱਕਰ ਵੀ ਨਹੀਂ ਪਤਾ ਅੰਗਰੇਜ਼ੀ ਚ ਕਹਿੰਦੇ ਐ ਫੇਂਟ ਹੋ ਗਿਆ ਅੱਲਾ ਦੱਸੋ ਸਾਨੂੰ ਤਾਂ ਪਰਦਾ ਨਹੀਂ ਫੇਂਟ ਕਿਉਂ ਦੱਸਣ ਤਾਂ ਚੱਕਰ ਹੀ ਆਉਂਦੇ ਐ ਜੀ ਸੰਸਦ ਧੁੱਪ ਦਾ ਬਿਨਾਂ ਚੱਕਰ ਤਾਂ ਆ ਜਾਂਦੇ ਪਰ ਖੇਂਟ ਫੂਂਟ ਨਹੀਂ ਹੋਏ ਕਦੇ ਅਸੀਂ ਆਹੀ ਤਾਂ ਫਾਇਦਾ ਆਪਣਾ ਸੋ ਇਸ ਕਰਕੇ ਵੀਰੋ ਤੁਹਾਡੇ ਨਾਲ ਆ ਤੁਹਾਡੇ ਵਰਗੇ ਆਂ ਐਂ ਜਿਉਵਾਂਗੇ ਐਂ ਰਹਿਵਾਂਗੇ ਕੋਈ ਕੁਰਸੀਆਂ ਨਾਲ ਕੋਈ ਅਹੁਦਿਆਂ ਨਾਲ ਫਰਕ ਨਹੀਂ ਪੈਂਦਾ ਪਰ ਪੰਜਾਬ ਦੇ ਕੰਮ ਆ ਜੀ ਪੰਜਾਬ ਦੇ ਕੰਮ ਆ ਜੀ ਮੈਂ ਕਿਸੇ ਟੀਵੀ ਚੈਨਲ ਤੇ ਬੋਲ ਰਿਆ ਸੀ ਉਹ ਕਹਿੰਦੇ ਸਾਡਾ ਰੈਪਿਡ ਫਾਇਰ ਰਾਉਂਡ ਹੈ ਵੀ ਹੁਣੇ ਤੁਹਾਨੂੰ ਅਸੀਂ ਕਿਸੇ ਲੀਡਰ ਦਾ ਨਾਮ ਲਾਵਾਂਗੇ ਤੁਸੀਂ ਉਹਦੇ ਬਾਰੇ ਹੁਣੇ ਦੱਸੋਗੇ ਚਾਹੇ ਕੋਈ ਸ਼ੇਰ ਬੋਲ ਦੋ ਚਾਹੇ ਕੋਈ ਕੁਝ ਵੀ ਮੈਂ ਕਿਹਾ ਜੀ ਚਲੋ ਲਾਈਵ ਸੀਗਾ ਹੁਣ ਉੱਥੇ ਸੋਚਣ ਦਾ ਵੀ ਟਾਈਮ ਨਹੀਂ ਨਾ ਕੱਟਣ ਦਾ ਟਾਈਮ ਹੈ ਤੇ ਕਹਿੰਦੇ ਸੁਖਵੀਰ ਬਾਦਲ ਮੈਂ ਕਿਹਾ ਜੀ ਪਹਾੜਾਂ ਦੇ ਸਕੂਲ ਚ ਪੜੇ ਨੇ ਨਾ ਪੰਜਾਬੀ ਪੜ੍ਹਨੀ ਆਉਂਦੀ ਐ ਨਾ ਲਿਖਣੀ ਆਉਂਦੀ ਐ ਨਾ ਬੋਲਣੀ ਆਉਂਦੀ ਐ ਪਰ ਪੰਜਾਬ ਦੇ ਵਾਰਿਸ ਬਣਨਾ ਚਾਹੁੰਦੇ ਨੇ ਹੋ ਨਹੀਂ ਸਕਦਾ ਕਹਿੰਦੇ ਜੀ ਕੈਪਟਨ ਮਰਿੰਦਰ ਸਿੰਘ ਮੈਂ ਕਿਹਾ ਜੀ ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ पटिया जो अंग्रेजा का राज से अंग्रेजा जो अकालिया जो कांग्रेस का राज अजकल भाजपा का राज है भाजपा मैं लोगों कहीं कही क्या जी अरविंद केजरीवाल कहते जी अरविंद केजरीवाल मैं क्या जी वह शेर है भगत सिंह का लिखा के इश्क करना सबका पैदायशी हक है क्यों ना इस बार वतन की सरजमी को महबूब बना लिया जाए की भगवंत मान मेरा न लेता मैं मेगा जर मैं हुन अपने बारे की बोला मैं तो इने क्या फिर मैं क्या जे मैं देखा अमला बल्ले त कख नहीं मेरे पल्ले जे मैं देखा अमला बल्ले त कख नहीं मेरे पल्ले जे मैं देखा तेरी रहमत बल्ले तो बल्ले बल्ले दुनिया से ऊपर जाके ऐ निकल जिंदाबाद थोड़ा यहां होल कर तो तीन कहते होने का सुनना ਦੋ ਚਾਰ ਤਾਂ ਆਏ ਹੀ ਹੋਣਗੇ ਇਹ ਦੱਸੇ ਦੱਸਣ ਵਾਸਤੇ ਭੇਜੇ ਹੁੰਦੇ ਨਾ ਵੀ ਤੇ ਖਿਪਲਾ ਭਗਵਾਨ ਤੁਮਾਨੇ ਕੀ ਕਿਹਾ ਫਿਰ ਉਹ ਪੁੱਛਣਗੇ ਨਾਰੇ ਕਿੰਨੀ ਕੁ ਜ਼ੋਰ ਦੀ ਲੱਗ ਰਹੇ ਸੀ ਤੇ ਫਿਰ ਇਹ ਦੱਸਣ ਦੀ ਲੋੜ ਨਾ ਪਵੇ ਉਹ ਕਹਿਣ ਕਿ ਨਾਰੇ ਤਾਂ ਤੁਸੀਂ ਵੀ ਸੁਣ ਲਿਆ ਹੋਣੇ ਜੀ ਇੰਨਾ ਉੱਚੀ ਸੀ ਸਾਡਾ ਆਪੇ ਕੰਨ ਕੰਨ ਟੈਂ ਟੈਂ ਕਰੀ ਜਾਂਦੇ ਆ ਸੋ ਇਸ ਕਰਕੇ ਬੋਲੇ ਸੋ ਨਿਹਾਲ